ਪਰਮ ਸਤਿਕਾਰਯੋਗ, ਪਰਮ ਸਤਿਕਾਰਯੋਗ ਸ਼੍ਰੀ rahulgandhi ਜੀ, ਪਰਮ ਸਤਿਕਾਰਯੋਗ congress ਪਾਰਟੀ ਦੇ ਪ੍ਰਧਾਨ ਖੜਗੇ ਸਾਹਿਬ ਜੀ, ਸਟੇਜ ਤੇ ਬੈਠੇ ਸਾਰੇ ਲੀਡਰ ਸਾਹਿਬਾਨ ਤੇ ਮੇਰੇ ਸਾਹਮਣੇ ਮੇਰੇ ਸਤਿਕਾਰਯੋਗ ਬਜ਼ੁਰਗੋ, ਭੈਣੋ ਤੇ ਭਰਾਵੋ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। rahulgandhi ਇੱਕ ਕ੍ਰਾਂਤੀਕਾਰੀ ਲੀਡਰ ਹੈ। ਇੱਕ ਕ੍ਰਾਂਤੀ ਦਾ ਨਾਮ rahulgandhi ਹੈ। ਹਰ ਕਿਸੇ ਨੂੰ ਬਰਾਬਰਤਾ ਦੇ ਹੱਕ ਦੇਣ ਵਾਲਾ ਲੀਡਰ, ਇੱਕ ਸਮਾਜਵਾਦੀ ਲੀਡਰ ਜੋ ਪਿਆਰ ਵੰਡਦਾ ਹੈ, ਜੋ ਨਫ਼ਰਤ ਨੂੰ ਪਿੱਛੇ ਧੱਕਦਾ ਹੈ, ਜੋ ਤਪਸਵੀ ਹੈ, ਇੱਕ ਨਿਸ਼ਚੈ ਕਰਕੇ ਨਿਕਲਿਆ ਹੈ। ਦੇ ਸ਼ਿਵਾ ਬਰ ਮੋਹਿ ਹੈ, ਸ਼ੁਭ ਕਰਮ ਤੇ ਕਬਹੂ ਨਾ ਡਰੂੰ, ਨਾ ਡਰੂੰ ਔਰ ਸੋ ਜਬ ਜਾਏ ਲਰੂੰ, ਨਿਸ਼ਚੈ ਕਰ ਆਪਣੀ ਜੀਤ ਕਰੂੰ। ਉਹ ਗੁਰੂ ਗੋਬਿੰਦ ਸਿੰਘ ਜੀ ਦਾ ਸੱਚਾ ਸੇਵਕ ਹੈ, ਜਿਹੜਾ ਨਿਸ਼ਚੈ ਕਰਕੇ ਨਿਕਲਿਆ ਹੈ ਕਿ ਮੈਂ ਮਾਨਵਤਾ ਦੀ ਸੇਵਾ ਕਰਨੀ ਹੈ, ਸਭ ਨੂੰ ਬਰਾਬਰ ਦੇ ਹੱਕ ਦੇਣੇ ਹੈ, ਸਾਰਿਆਂ ਵਿੱਚ ਆਪਸੀ ਸਦਭਾਵਨਾ, ਪਿਆਰ ਵੰਡਣਾ ਹੈ, ਸਾਰਿਆਂ ਨੂੰ ਪਿਆਰ ਵਿੱਚ ਲੈਣਾ ਹੈ। ਉਹ ਹੈ rahulgandhi। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਨੇ ਕਿਹਾ ਸੀ ਕਿ ਰਾਜਨੀਤੀ ਦੇ ਵਿੱਚ ਸੰਪਰਦਾਇਕਤਾ ਦੀ ਕੋਈ ਜਗ੍ਹਾ ਨਹੀਂ ਹੈ, ਕਮਿਊਨਲਿਜ਼ਮ ਦੀ ਕੋਈ ਜਗ੍ਹਾ ਨਹੀਂ ਹੈ ਰਾਜਨੀਤੀ ਦੇ ਵਿੱਚ। ਇਹ ਸ਼ਹੀਦ ਭਗਤ ਸਿੰਘ ਜੀ ਨੇ ਕਿਹਾ ਸੀ। ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ, ਮਾਨਸ ਕੀ ਜਾਤ ਸਭੇ ਏਕੇ ਪਹਿਚਾਨਵੋ। ਸਾਰਿਆਂ ਨੂੰ ਇੱਕ ਜਿਹਾ ਰੱਖੋ, ਸਾਰਿਆਂ ਨੂੰ ਪਿਆਰ ਦਿਓ, ਗਰੀਬਾਂ ਨੂੰ ਆਪਣੇ ਗਲੇ ਲਾਓ। ਮੈਂ ਰਸਤੇ ਵਿੱਚ ਦੇਖਿਆ ਸੜਕਾਂ ਤੇ ਕਿਤੇ ਗਰੀਬ ਬੱਚੇ ਪਰਿਵਾਰ ਖੜਾ ਹੁੰਦਾ ਹੈ, rahulgandhi ਦੌੜ ਕੇ ਉਹਨਾਂ ਨੂੰ ਜੱਫੀ 'ਚ ਪਾ ਲੈਂਦਾ ਹੈ। ਇਹ rahulgandhi ਹੈ, ਇੱਕ ਨਵੀਂ ਸੋਚ ਲੈ ਕੇ ਆਇਆ ਹੈ।
ਔਰ ਮੈਂ ਇਹਨਾਂ ਦੀ ਇੰਟਰਵਿਊ ਸੁਣੀ ਕਿ ਰਾਹੁਲ ਗਾਂਧੀ ਪਿੱਛੇ ਰਹਿ ਗਿਆ, ਮੈਂ ਇੱਕ ਨਵੀਂ ਚੀਜ਼ ਹੈ, ਇੱਕ ਸੰਤ ਰੂਪ ਹੈ ਜਿਸ ਦਾ ਅੱਜ ਅਸੀਂ ਸਵਾਗਤ ਕਰ ਰਹੇ। ਰਾਹੁਲ ਗਾਂਧੀ ਜੀ, ਪੰਜਾਬ ਨੇ ਤੁਹਾਡਾ ਸਵਾਗਤ ਕੀਤਾ, ਅਸੀਂ ਤੁਹਾਡਾ ਸਵਾਗਤ ਕਰਦੇ ਹਾਂ। ਕਾਂਗਰਸ ਪਾਰਟੀ ਨੇ ਦੇਸ਼ ਦੀ ਆਜ਼ਾਦੀ ਵਾਸਤੇ ਲੜਾਈ ਲੜੀ। ਅੱਜ ਜਿਹੜੇ ਇਹ ਹੇਟ ਨਫ਼ਰਤ ਦੀਆਂ ਗੱਲਾਂ ਕਰਦੇ, ਆਜ਼ਾਦੀ ਦੀ ਲੜਾਈ ਵਿੱਚ ਕਿਤੇ ਨਹੀਂ ਦਿਖੇ। ਕਾਂਗਰਸ ਪਾਰਟੀ ਨੇ ਦੇਸ਼ ਨੂੰ ਆਜ਼ਾਦੀ ਲੈ ਕੇ ਦਿੱਤੀ। ਕਾਂਗਰਸ ਨੇ ਦੇਸ਼ ਨੂੰ ਬਿਲਡ ਕੀਤਾ 70 ਸਾਲ। ਇਹ ਸੜਕਾਂ ਦੇ ਨੈਟਵਰਕ, ਸਕੂਲ, ਕਾਲਜ, ਹਸਪਤਾਲ, ਭਾਖੜਾ ਡੈਮ ਸਭ ਕਾਂਗਰਸ ਨੇ ਬਣਾਇਆ ਆਜ਼ਾਦੀ ਲਈ। ਲੇਕਿਨ ਜਿਨ੍ਹਾਂ ਨੇ ਆਜ਼ਾਦੀ ਲੈਂਦੇ ਕਾਂਗਰਸ ਨੂੰ ਦੇਖਿਆ, ਉਹ ਜਨਰੇਸ਼ਨ ਪਿੱਛੇ ਚਲੇ ਗਈ। ਨਵੀਂ ਜਨਰੇਸ਼ਨ ਨੂੰ ਦੱਸਿਆ ਨਹੀਂ ਗਿਆ ਕਾਂਗਰਸ ਦੇ ਕਿਸ ਤਰ੍ਹਾਂ ਘਾਲਣਾ ਘਾਲੀ ਹੈ। ਕਾਂਗਰਸ ਪਾਰਟੀ ਦਾ ਦੇਣ, ਦੇਸ਼ ਨੇ ਹਮੇਸ਼ਾ ਕਾਂਗਰਸ ਨੂੰ ਪਿਆਰ ਕਰਕੇ ਦਿੱਤਾ, ਗਰੀਬ ਲੋਕਾਂ ਨੂੰ ਰਿਜ਼ਰਵੇਸ਼ਨ ਦਿੱਤੀ। ਅੱਜ ਜੇ ਮੈਂ ਤੁਹਾਡੇ ਕੋਲ ਖੜਾ ਹੈ, MLA ਬਣਿਆ, ਮੁੱਖ ਮੰਤਰੀ ਕਾਂਗਰਸ ਪਾਰਟੀ ਨੇ ਬਣਾਇਆ ਹੈ, ਤਾਂ ਇਸ ਕਰਕੇ ਹੈ ਕਿ ਕਾਂਗਰਸ ਦੀ ਸੋਚ ਗਰੀਬਾਂ ਪ੍ਰਤੀ ਸੱਚੀ ਸੁੱਚੀ ਹੈ, ਗਰੀਬਾਂ ਨੂੰ ਉੱਪਰ ਚੱਕਣ ਵਾਲੀ ਹੈ। ਸਾਡੇ ਮੁੱਖ ਮੰਤਰੀ ਪੰਜਾਬ ਵਾਲੇ ਕਹਿੰਦੇ, ਲੋਕਾਂ ਨੇ ਮਹਾਰਾਜੇ ਨੂੰ ਬਣਾਇਆ ਸੀ, ਚੰਨੀ ਨੂੰ ਇਹਨੇ ਬਣਾਤਾ, ਰਾਹੁਲ ਗਾਂਧੀ ਨੇ ਬਣਾਤਾ। ਉਹ ਯਾਰ, ਰਾਹੁਲ ਗਾਂਧੀ ਦੀ ਸੋਚ ਦੇਖ ਔਰ ਆਪਣੀ ਮਾਨਸਿਕ ਸਥਿਤੀ ਨੂੰ ਦੇਖ। ਤੁਸੀਂ ਕਿਉਂ ਸਵੀਕਾਰ ਨਹੀਂ ਕਰ ਪਾਉਂਦੇ ਕਿਸੇ ਗਰੀਬ ਦੇ ਬੱਚੇ ਨੂੰ ਉੱਪਰ ਆਉਂਦਾ ਦੇਖ ਕੇ? ਕਿਉਂ ਤੁਹਾਨੂੰ ਬੁਰਾ ਲੱਗਦਾ ਹੈ? ਲੇਕਿਨ ਰਾਹੁਲ ਗਾਂਧੀ ਇੱਕ ਕ੍ਰਾਂਤੀਕਾਰੀ ਨੇਤਾ ਹੈ। ਅੱਜ ਦਲਿਤ ਵਰਗ ਦੇ ਲੋਕਾਂ ਨੂੰ ਇੱਥੇ ਵਕੀਲ ਰੱਖੇ 150, ਇੱਕ ਦੋ ਕੁ ਰੱਖੇ, ਬਾਕੀ ਰੱਖੇ ਹੀ ਨਹੀਂ ਕੋਈ। ਕਿਉਂ? ਕਹਿੰਦੇ ਜੀ ਗਰੀਬਾਂ ਦਾ ਬੱਚਾ ਤਾਂ ਚੰਗਾ ਵਕੀਲ ਹੀ ਨਹੀਂ ਬਣ ਸਕਦਾ, ਲਿਖ ਕੇ ਐਫੀਡੇਵਿਟ ਦੇਤਾ ਹੈ ਪੰਜਾਬ ਦੀ ਸਰਕਾਰ ਨੇ। ਸਤਿਕਾਰਯੋਗ ਵੀਰੋ, ਗੱਲਾਂ ਬਹੁਤ ਕਰਨੀਆਂ ਹੁੰਦੀਆਂ, ਲੇਕਿਨ ਲੀਡਰਾਂ ਨੇ ਬੋਲਣਾ ਹੈ। ਮੈਂ ਇੱਕ ਗੱਲ ਕਹਾਂਗਾ ਕਿ ਬੇਹਿੰਮਤੇ ਨੇ ਉਹ ਜਿਹੜੇ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਨੇ ਸੀਨਾ ਪਾੜ ਕੇ ਪੱਥਰਾਂ ਦਾ। ਰਾਹੁਲ ਗਾਂਧੀ ਪੱਥਰਾਂ ਦਾ ਸੀਨਾ ਪਾੜ ਕੇ ਨਿਕਲੇਗਾ ਇੱਕ ਦਿਨ। ਅੱਜ ਆਪਣੀ ਸਿਰੜਤਾ ਦੇ ਨਾਲ, ਦ੍ਰਿੜਤਾ ਦੇ ਨਾਲ ਨਿਕਲਿਆ ਹੋਇਆ ਦੇਸ਼ ਨੂੰ ਇੱਕ ਕਰਨ ਵਾਸਤੇ, ਆਓ ਇਸ ਦਾ ਸਵਾਗਤ ਕਰੀਏ। ਮੈਂ ਇੱਕ ਨਾਰਾ ਲਾਉਣਾ ਹੈ, ਬਸ ਇਹ ਪਤਾ ਲੱਗ ਜਾਵੇ ਕਿ ਨਾਰਾ ਲੱਗਿਆ ਹੈ। ਰਾਹੁਲ ਗਾਂਧੀ, rahulgandhi। Waheguru ji ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।